ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti channel ਤੇ ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਜਿੱਥੇ ਅਸੀਂ ਆਪਣੇ ਚੈਨਲ ਰਾਹੀਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਰਗਰਮੀਆਂ ਦਿਖਾਉਂਦੇ ਰਹਿੰਦੇ ਹਾਂ, ਖਬਰਾਂ ਜਾਂ ਹੋਰ ਪ੍ਰੋਗਰਾਮ ਦਿਖਾਉਂਦੇ ਰਹਿੰਦੇ ਹਾਂ, ਉੱਥੇ ਅੱਜ ਤੁਹਾਡੇ ਨਾਲ ਇੱਕ ਜਿਹੜੀ ਆ ਕਹਾਣੀ ਸਾਂਝੀ ਕਰਨ ਲੱਗੇ ਹਾਂ। ਉਹ ਕਹਾਣੀ ਇਹ ਹੈ ਇਸ ਤਰ੍ਹਾਂ ਵਾ ਕਿ ਜਿਸ ਤਰ੍ਹਾਂ ਅੱਜ ਵੀ ਵਿਖਾਵੇ ਦਾ ਧਰਮ ਜਿਹੜਾ ਸਾਡੇ ਅੰਦਰ ਜ਼ਿਆਦਾ, ਬਾਹਰੋਂ ਅਸੀਂ ਲੋਕਾਂ ਨੂੰ ਵਿਖਾਵਾ ਜ਼ਿਆਦਾ ਕਰਦੇ ਹਾਂ, ਪਰ ਸਾਡੇ ਅੰਦਰ ਜਿਹੜਾ ਧਰਮ ਜਿਹੜਾ ਉਹ ਨਹੀਂ ਆ। ਅਤੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਕਿ ਗੁਰੂ ਗੋਬਿੰਦ ਸਿੰਘ ਦੇ ਵੇਲੇ ਕੀ ਹੋਇਆ ਕਿ ਇੱਕ ਵਾਰ ਇੱਕ ਪਿੰਡ ਵਿੱਚ ਕਿਸੇ ਨੇ ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਾ ਕੇ ਅਤੇ ਛੱਡ ਦਿੱਤਾ, ਅਤੇ ਕੀ ਹੋਇਆ ਕਿ ਉਹ ਜਿੱਧਰ ਨੂੰ ਜਾਵੇ ਲੋਕ ਡਰਨ ਕਿ ਸ਼ੇਰ ਆ ਗਿਆ। ਫਿਰ ਇੱਕ ਦਿਨ ਕੀ ਹੋਇਆ, ਸਵੇਰੇ ਸਵੇਰੇ ਇੱਕ ਘੁਮਿਆਰ ਆਪਣੇ ਖੋਤੇ ਲੈ ਕੇ ਜਾ ਰਿਹਾ ਸੀ ਅਤੇ ਜਦੋਂ ਉਸਦੇ ਖੋਤਿਆਂ ਨੇ ਹੀਂਗਣਾ ਸ਼ੁਰੂ ਕੀਤਾ ਅਤੇ ਉਹ ਜਿਹੜਾ ਨਕਲੀ ਸ਼ੇਰ ਸੀ, ਜਿਹਦੇ ਉੱਤੇ ਸ਼ੇਰ ਦੀ ਸਿਰਫ ਖੱਲ ਹੀ ਪਾਈ ਸੀ, ਉਹ ਵੀ ਹੀਂਗਣਾ ਉਹਨੇ ਵੀ ਸ਼ੁਰੂ ਕਰ ਦਿੱਤਾ। ਅਤੇ ਪਿੰਡਾਂ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਇਹ ਸ਼ੇਰ ਨਹੀਂ ਗਾ, ਇਹ ਤਾਂ ਖੋਤਾ ਹੀ ਹੈ। ਅਤੇ ਕਹਿੰਦੇ ਉਹ ਖੋਤੇ ਨੂੰ ਲੈ ਕੇ ਅਤੇ ਜਿਹੜੇ ਉੱਥੋਂ ਪਿੰਡਾਂ ਦੇ ਵਾਸੀ ਉਹ ਗੁਰੂ ਗੋਬਿੰਦ ਸਿੰਘ ਜੀ ਕੋਲ ਆ ਗਏ ਅਤੇ ਉਹਨਾਂ ਨੇ ਗੁਰੂ ਸਾਹਿਬਾਂ ਨੂੰ ਇਹ ਸਾਰੀ ਕਹਾਣੀ ਦੱਸੀ ਅਤੇ ਗੁਰੂ ਸਾਹਿਬਾਂ ਨੇ ਦੱਸਿਆ ਕਿ ਇਹ ਜਿਹੜਾ ਕੌਤਕ ਹੈ ਇਹ ਅਸੀਂ ਆਪ ਹੀ ਕੀਤਾ ਸੀ। ਅਸੀਂ ਇਹ ਸਿੱਖਾਂ ਨੂੰ ਸਮਝਾਉਣਾ ਚਾਹੁੰਦੇ ਸਾਂ ਕਿ ਕੀ ਕਿਤੇ ਅਸੀਂ ਵੀ ਇਸੇ ਤਰ੍ਹਾਂ ਦੇ ਜਿਹੜੇ ਆ ਸਿੰਘ ਤੇ ਨਹੀਂ, ਸਾਡੇ ਉੱਪਰ ਇਹ ਤੇ ਨਹੀਂ ਕਿ ਸਿਰਫ ਸਿੱਖੀ ਦਾ ਜਿਹੜਾ ਅਸੀਂ ਪਹਿਰਾਵਾ ਹੀ ਪਾਇਆ, ਕਿ ਅੰਦਰੋਂ ਵੀ ਅਸੀਂ ਸਿੱਖ ਹਾਂ। ਅਤੇ ਗੁਰੂ ਸਾਹਿਬਾਂ ਨੇ ਸਿੱਖਾਂ ਨੂੰ ਸਮਝਾਇਆ ਕਿ ਜਿਹੜੇ ਅਸਲੀ ਸਿੱਖ ਹੁੰਦੇ ਆ ਉਹ ਜਿਹੜੇ ਅੰਦਰੋਂ ਬਾਹਰੋਂ ਇੱਕੋ ਹੀ ਹੁੰਦੇ ਆ, ਉਹ ਸੱਚੇ ਸਿੱਖ ਹੁੰਦੇ ਆ ਗੁਰੂ ਦੇ। ਅਤੇ ਜੇ ਜਿਹੜੇ ਨਕਲੀ ਸਿੱਖ ਹੁੰਦੇ ਆ ਉਹ ਇਸ ਖੋਤੇ ਵਾਂਗ ਹੁੰਦੇ ਆ, ਉਹਨਾਂ ਨੇ ਬਾਹਰੋਂ ਲਿਬਾਸ 'ਤੇ ਜਿਹੜਾ ਵਾ ਉਹ ਸਿੱਖੀ ਵਾਲਾ ਪਾਇਆ ਹੁੰਦਾ ਵਾ, ਪਰ ਅੰਦਰ ਉਹਨਾਂ ਦੇ ਸਿੱਖੀ ਵਾਲੀ ਕੋਈ ਗੱਲ ਨਹੀਂ ਹੁੰਦੀ। ਸੋ ਅੱਜ ਅਸੀਂ ਵੀ ਵੇਖਦੇ ਹਾਂ ਕਿ ਅਸੀਂ ਸਿੱਖੀ ਬਾਣੇ ਪਾਏ ਹਨ, ਫਿਰ ਵੀ ਅਸੀਂ ਕਈ ਵਾਰ ਆਪਣੇ ਗੁਰੂ ਦੇ ਹੁਕਮ ਤੋਂ ਉਲਟ ਜਾ ਕੇ ਜਾਂ ਕਿਸੇ ਦੇਹਧਾਰੀ ਬਾਬਿਆਂ ਨੂੰ ਮੱਥੇ ਟੇਕਦੇ ਫਿਰਦੇ ਹਾਂ, ਜਾਂ ਕਿਸੇ ਕਬਰਾਂ 'ਤੇ ਜਾਂ ਮੂਰਤੀਆਂ ਨੂੰ ਅਸੀਂ ਅੱਜ ਵੀ ਨਮਸਕਾਰਾਂ ਕਰਦੇ ਫਿਰਦੇ ਹਾਂ। ਸੋ ਸਾਨੂੰ ਵੀ ਇਹ ਸਾਖੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਵੀ ਗੁਰੂ ਦੇ ਜਿਹੜੇ ਆ ਅੰਦਰੋਂ ਬਾਹਰੋਂ ਪੱਕੇ ਜਿਹੜੇ ਸਿੱਖ ਬਣੀਏ, ਤਾਂ ਹੀ ਸਾਡਾ ਜਿਹੜਾ ਜੀਵਨ ਆ ਗੁਰੂ ਸਾਡਾ ਜਿਹੜਾ ਸਾਡੇ 'ਤੇ ਮਿਹਰਬਾਨ ਹੋਏਗਾ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਏਗੀ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti channel.